ਕਿਥੋਂ ਆਏ ਲੋਕ ਆਏ ਜਿਹੜੇ ਜਿਹੜੇ ਆਏ ਉਹ ਤਾਂ ਸਗੈ ਨੇ ਕਿਹਾ ਹਾਂ ਘਰ ਦਾ ਆ ਬੋਸਿਆ ਹਾਂ ਦਾ ਨਹੀਂ ਹਾਂ ਮਾਸੀ ਚੋਣਾ ਉਹ ਬੱਚਿਆਂ ਲਈ ਵੀ ਬੀਬੀ ਨਹੀਂ ਛੱਡਣੀ ਹੈਗੀ ਹੁਣ ਨਹੀਂ ਆ ਬਰੂ ਉਹ ਤਾਂ ਕੰਮ ਨਿਕਲੀ ਗਾਣੀ ਕੋਲ ਖੜਾ ਬਣੂ ਤੇ ਲੋਕਾਂ ਨੂੰ ਆ ਤੇ ਤੀ ਟੁਕ ਮਾਨ ਦਾ ਅਸਲੀ ਦਾ ਗਰਮ ਹੋ ਰਹਾ ਗਰਮ ਹੋ ਰਹਾ ਇਸ ਤੇ ਵੀ ਮੈਹੀ ਲੋਕ ਉਹ ਜਮਾ ਜਲਾ ਕਰਾਤਾ ਪਰ ਬੱਚੇ ਲੈ ਕੇ ਜਾ ਰਹੇ ਨੇ ਕੀ ਕਹਿਣਾ ਚਾਹੋਗੇ ਇਸ ਦੇ ਬਾਰੇ ਕਿੰਨੇ ਕ ਵਧੀਆ ਪ੍ਰਬੰਧ ਇਹ ਮਾਨਯੋਗ ਡਿਪਟੀ ਕਮਿਸ਼ਨਰ ਅਮਰਸਾਹਲ ਵੱਲੋਂ ਜਿਹੜੀ ਟੀਮ ਭੇਜੀ ਗਈ ਆ ਤੇ ਜਿਹੜੇ ਗੁਰੂ ਰਾਮਦਾਸ ਲੰਗਰ ਹਾਲ ਦੇ ਬਾਹਰ ਜਾਂ ਗਲਿਆਰੇ ਦੇ ਬਾਹਰ ਜਾਂ ਜੋੜਾ ਘਰ ਦੇ ਬਾਹਰ ਪਿਛਲੇ ਲੰਮੇ ਸਮੇਂ ਤੋਂ 8 8 10 10 ਸਾਲ ਤੋਂ ਜਿਹੜੇ ਇੱਥੇ ਬੈਠੇ ਆ ਉਹਨਾਂ ਨੂੰ ਜਿਹੜਾ ਵਾ ਇਹ ਪ੍ਰਸ਼ਾਸਨ ਜਿਹੜਾ ਲੈਣ ਆਇਆ ਵਾ ਤੇ ਅਸੀਂ ਸੰਯੋਗ ਕਰ ਰਹੇ ਹਾਂ ਕਾਫੀ ਜ਼ਿਆਦਾ ਇੱਥੇ ਜਿਹੜੇ ਪਰਚੇ ਜਾਂ ਮੂਰਖ ਬੈਠੇ ਹੁੰਦੇ ਸੀਗੇ ਤਾਂ ਸੰਗਤਾਂ ਨੂੰ ਵੀ ਤੰਗ ਪਰੇਸ਼ਾਨ ਕਰਦੇ ਸੀਗੇ ਬਿਲਕੁਲ ਜੀ ਤੰਗੀ ਪਰੇਸ਼ਾਨੀ ਹੁੰਦੀ ਆ ਜਦੋਂ ਇਹਨਾਂ ਦੀ ਕੋਈ ਆਇਡੈਂਟੀ ਨਹੀਂ ਕੋਈ ਆਇਡੈਂਟੀ ਨਹੀਂ ਹੈਗੀ ਇਹਨਾਂ ਦਾ ਕੋਈ ਆਧਾਰ ਕਾਰਡ ਨਹੀਂ ਆ ਕੋਈ ਕੁਝ ਨਹੀਂ ਆ ਮੈਂ ਤਾਂ ਕਿਹਨੂੰ ਕਦੋਂ ਸੀ ਡੇਰੇ ਲਾਏ ਸੀਗੇ ਇਹਨਾਂ ਨੇ ਇੱਥੇ ਇਹ ਪੁਰਾਣੇ ਆ ਜੀ ਕੋਈ 8-10 ਲਿਆ ਕੋਈ 5 ਸਾਲ ਲਿਆ ਕੋਈ 3 ਮਹੀਨੇ ਆ ਕੋਈ 5 ਮਹੀਨੇ ਆ ਕੋਈ ਆਇਡੈਂਟੀ ਨਹੀਂ ਆ ਵੀ ਕਿੱਥੋਂ ਆਏ ਆ ਕਿੱਥੋਂ ਦੇ ਆ ਕੋਈ ਪਤਾ ਨਹੀਂ ਇੱਥੋਂ ਤੋਂ ਕਰ ਇੱਥੋਂ ਤੋਂ ਕਰ ਵੀ ਛੋਟੇ ਛੋਟੇ ਬੱਚੇ ਫੜੇ ਆ ਉਹਨਾਂ ਦੇ ਮਾਂ ਪਿਓ ਜਿਹੜੇ ਮੰਗ ਇਹ ਗੱਡੀਆਂ ਦੇ ਵਿੱਚ ਫੜੇ ਆ ਤਿੰਨ ਬੱਚੇ ਉਹ ਆ ਜਿਨ੍ਹਾਂ ਦੇ ਮਾਂ ਪਿਓ ਮੰਗਣ ਗਏ ਰਾਤ ਨੂੰ ਆਉਣੇ ਆ ਇਹ ਵੀ ਇਥੇ ਚੋਰੀਆਂ ਵਗੈਰਾ ਕਰਦੇ ਨੇ ਚੋਰੀਆਂ ਦਾ ਤੇ ਵੇਖੋ ਚੋਰੀਆਂ ਵਾਲੇ ਤੇ ਨਹੀਂ ਆਏ ਹੈ ਹੈਗਾ ਸੰਗਤ ਨੂੰ ਪਰੇਸ਼ਾਨੀ ਹੁੰਦੀ ਪਰ ਮੈਂ ਕਿਹਾ ਕਿ ਕਿੰਨੇ ਲੋਕਾਂ ਨੂੰ ਕਾਬੂ ਕਰਵਾਇਆ ਗਿਆ ਆ ਕਿ ਇਦਾਂ ਦੇ ਵੀ ਲੋਕ ਜਿਹੜੇ ਵਿੱਚ ਹੋ ਸਕਦੇ ਨੇ ਕੋਈ ਗਰਾਤ ਕਰ ਸਕਦੇ ਨੇ ਵੇਖੋ ਇਹ ਸਰਕਾਰਾਂ ਦੇ ਕੰਮ ਆ ਪ੍ਰਸ਼ਾਸਨ ਦੇ ਕੰਮ ਆ ਠੀਕ ਆ ਇਹ ਮੰਨ ਜੋ ਡਿਪਟੀ ਕਮਿਸ਼ਨਰ ਸਾਹਿਬ ਨੇ ਕੀਤਾ ਤੁਹਾਡੇ ਵੱਲ ਸ਼ਿਕਾਇਤ ਕੀਤੀ ਹੈ ਜੀ ਡਿਪਟੀ ਸਾਹਿਬ ਨਹੀਂ ਡਿਪਟੀ ਸਾਹਿਬ ਨੇ ਰਾਪਤਾ ਕੀਤਾ ਹੀ ਵੀ ਹੈ ਇੰਨੇ ਵੀ ਹੈਗੇ ਆ ਚੈੱਕ ਕਰਦੇ ਆ ਚੈੱਕ ਕਰਨ ਆਏ ਆ ਤੇ ਇਹ ਕੁਝ ਲੋਕ ਮੈਂ ਤਰਨਜੀਤ ਸਿੰਘ ਜਿਲ੍ਹਾ ਬਾਦਰਕਾ ਅਫਸਰ ਅੰਮ੍ਰਿਤਸਰ ਆ ਮਾਂ ਜੋ ਡੀਪੀ ਕਮਿਸ਼ਨ ਦੇ ਅਨੁਮਾਈ ਹੈ ਇੱਥੇ ਅਤੇ ਸ਼ਰੋਣੀ ਕਮੇਟੀ ਵੱਲ ਦੱਸੇ ਅਨੁਸਾਰ ਅਸੀਂ ਆਪਣੇ ਜਿਹੜਾ ਬਾਲ ਪਿਖਿਆ ਜੋ ਜੀਵਨ ਜੋ ਪ੍ਰੋਜੈਕਟ ਪਾਸ ਕੀਤਾ ਉਹਦੇ سلسلے ਲਗਾਤਾਰ ਬਾਲ ਪਿਖਿਆ ਦੀ ਰੇਡਾ ਕਰ ਰਹੇ ਹਾਂ ਉਹਦੇ ਲਗਾਤਾਰਤਾ ਦੇ ਵਿੱਚ ਅੱਜ ਅਸੀਂ ਇੱਥੇ ਆਏ ਹਾਂ ਸਾਨੂੰ ਪਤਾ ਲੱਗਾ ਕਿ ਇੱਥੇ ਬੱਚੇ ਆ ਤੇ ਮਾਵਾਂ ਬੇਟੀਆਂ ਜੜੇ ਕਿ ਐਦਾਂ ਕਰ ਰਹੀਆਂ ਉਹਨਾਂ ਨੂੰ ਆਈ ਰੈਸਕਿਊ ਕੀਤਾ ਹੈ ਤੇ ਉਹਨਾਂ ਨੂੰ ਗੱਡੀ 'ਚ ਬਿਠਾ ਕੇ ਸ਼ਰਮਨੀ ਕਮੇਟੀ ਦੇ ਉਹ ਬਸਤੇ ਭੇਜ ਰਹੇ ਆ ਬਾਲਪਲੇ ਕਮੇਟੀ ਪੇਸ਼ ਕਰਾਂਗੇ ਉੱਤੇ ਜਾ ਕੇ ਇਹਨਾਂ ਨੂੰ ਆਈ ਸੀਸੀਆਈ ਭੇਜਾਂਗੇ ਤੇ ਜਾਂਚ ਪੜਤਾਲ ਕਰਾਂਗੇ ਇਹਨਾਂ ਨੂੰ ਕੀ ਕਾਗਜ਼ਤ ਕੀ ਹੈਗੇ ਆ ਕੀ ਡਾਕੂਮੈਂਟ ਕੀ ਹੈਗੇ ਜਨਮੋਦ ਦਾ ਸਰਟੀਫਿਕੇਟ ਕੀ ਹੈਗੇ ਜੇ ਵੇਖਾਂ 'ਚ ਪਤਾ ਲੱਗ ਗਿਆ ਕਿ ਇਹਨੇ ਮੈਚ ਕਰਦੇ ਆ ਨਹੀਂ ਕਰਦੇ ਠੀਕ ਹੈ ਜਾਂਚ ਪੜਤਾਲ ਦਾ ਵਿਜਾ ਉਸ ਤੋਂ ਬਾਅਦ ਫਿਰ ਅੱਗੇ ਕਾਰਵਾਈ ਕਰਾਂਗੇ ਜੇ ਨਹੀਂ ਹੈਗੇ ਬੇਟੀਆਂ ਨੇ ਲਿਖਾਂਗੇ ਜੇ ਡੀਐਨਏ ਚ ਨੈਗੇਟਿਵ ਆ ਗਿਆ ਫਿਰ ਪ੍ਰਚਾਰਜ ਨੂੰ ਕਹਾਂਗੇ ਕਿ ਇਹਨਾਂ ਸਪੁਰਦਤ ਕਰਕੇ ਆਵਾਂਗੇ ਅੱਗੇ ਤੋਂ ਨਹੀਂ ਹੋਣੇ ਚਾਹੀਦੇ ਯਾਨੀ ਕਿ ਜਿਹੜੇ ਲੋਕ ਇੱਥੇ ਆਵਾਰਾ ਬੈਠੇ ਪਾਏ ਗਏ ਹਾਂ ਹਾਂ ਉਹ ਜਿਹੜੇ ਉਹ ਆਵਾਰਾ ਪਾਏ ਗਏ ਬੱਚੇ ਪਾਏ ਗਏ ਜਾਂ ਮਾਵਾ ਬੱਚੇ ਨਾਲ ਬੈਠੀਆਂ ਉਹਨਾਂ ਨੂੰ ਹੀ ਕਰਕੇ ਸਾਰਾ ਕਾਫੀ ਜਨਾ ਚੜ ਰਹੇ ਹੁਣ ਕੌਣ ਕਾਫੀ ਚੱਕੇ ਗਏ ਹੈ ਬਾਕੀ ਤੁਸੀਂ ਰਿਕਾਰਡ ਸਾਡ ਨੂੰ ਮੇਰੇ ਜਗਾਇੰਤ ਧਿਆਨ ਚ ਨਹੀਂ ਆ ਰਿਹਾ ਤੇ ਬਾਕੀ ਕਾਫੀ ਰੇਡਾ ਰਹੇ ਨਾ ਤੇ ਰੇਡਾ ਕਰੋ ਤੁਸੀਂ ਸਾਡੇ ਨਾਲ ਹੀ ਜੁੜੇ ਹੋ ਜਾਓ ਦੋਦੇ ਸਾਰੇ ਮੀਡੀਆ ਦੇ ਨਾਲ ਹੀ ਆ ਕੋਈ ਸ਼ਿਕਾਇਤ ਆਈ ਸੀ ਕਿ ਕਿਸ ਪਾਸੇ ਵੀ ਕਾਫੀ ਹੈਗੇ ਨਹੀਂ ਸਾਡਾ ਪ੍ਰੋਗਰਾਮ ਵੀ ਸੀ ਅਸੀਂ ਮਤਲਬ ਸਾਰੇ ਲ ਮਾਤੇ ਨੇ ਸਾਥੇ 2022 ਨੇ ਇੱਕ ਐਫਆਈਆਰ ਕੀਤੀ ਨਿਰਮਲਾ ਦੇਵੀ ਉਹ ਮੈਗ ਰਾਈ ਗਈ ਸੀ ਉਸ ਤੋਂ ਬਾਅਦ ਉਹਦਾ ਪੋਜ਼ਿਟਿਵ ਐਸਪੈਕਟ ਇਹ ਆਇਆ ਕਿ ਸਾਰੇ ਚੌਂ ਖਾਲੀ ਹੋ ਗਏ ਆ ਉਹ ਤਾਂ ਕਿੱਡੇ ਵੀ ਹੈ ਨਹੀਂ ਨੀ ਉਹਨਾਂ ਨੇ ਇਸ ਬਾਰੇ ਗੋਲਡਨ ਗੇਟ ਕੱਲ ਪਰਸੋ ਕੀਤੀ ਆ ਉਹ ਤਾਂ ਵੀ ਜਿਹੜੇ ਭਖਾਰੀ ਬੱਚਾ ਮੰਗਾ ਰਹੇ ਉਹ ਵੀ ਆਈ ਇੱਕ ਰੈਸਕਿਊ ਕਰਕੇ ਚਾਲ ਵਾਲ ਬਲੇ ਚਾਲ ਵਾਲ ਬਲੇ ਇੱਕ ਮਿੰਟ ਬੀਚ ਕੀਤੀ ਆ ਤੋਂ ਨੇ ਜਾਂਚ ਪੜਤਾਲ ਕਰ ਰਹੀ ਹੈ ਇਸ ਤਰ੍ਹਾਂ ਹੀ ਇੱਥੇ ਆ ਗਏ ਆਂ ਅੱਜ ਕਰਦੇ ਕਰਦੇ ਇਸ ਨੇ ਆਪਣਾ ਕੀਤਾ ਆਪਣਾ ਨਾਮ ਦੱਸੋ ਜੀ ਕਿ ਵੇਖਣੇ ਜਾਵੇ ਨਾ ਪਈ ਠੀਕ ਹੈ ਭਾਜੀ ਮਜੀਦ ਸਾਹਿਬ ਦੇ ਬਾਅਦ ਉੱਠ ਕੇ ਬਾਅਦ ਤੋਂ ਜਾ ਰਿਹਾ ਕਾਹਿੰ ਮੋੜਾ ਇਹਦੇ ਪਾ ਦੇਣਾ ਇਹ ਨੂੰ ਉੱਪਰ ਇੱਥੇ ਇੱਥੇ ਨਹੀਂ ਬੈਠਾ ਇਹ ਬਹੁਤ ਚੇਕ ਨੇ ਅਗਰ ਤਾਂ ਇਹ

Sab pişe yav pişe yav pişe